ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਤੁਹਾਨੂੰ ਮੈਂ 27-28 ਸਾਲ ਪਹਿਲਾਂ ਸਾਦੇ ਅਤੇ ਵਧੀਆ ਵਿਆਹ ਦੀ ਇੱਕ ਮੂਵੀ ਦਿਖਾ ਰਿਹਾ। ਇਹ ਵਿਆਹ ਹੈਗਾ ਬ੍ਰਾਹਮਣ ਭਾਈਚਾਰੇ ਦਾ। ਇਹ ਤਾਂ ਉਸੇ ਤਰ੍ਹਾਂ ਹੀ ਅੱਜ ਵੀ ਰਿਵਾਜ ਚੱਲਦੇ ਨੇ ਕਿ ਘਰੋਂ ਵਿਆਹ ਵਾਲੇ ਮੁੰਡੇ ਨੂੰ ਉਹਨਾਂ ਦੀਆਂ ਭੈਣਾਂ ਭਰਜਾਈਆਂ ਵੱਲੋਂ ਵਾਂਗ, ਫੁਲਕਾਰੀ ਕਹਿ ਦਿੰਦੇ ਹਾਂ ਆਪਾਂ, ਉਹ ਤਾਣ ਕੇ ਗੁਰਦੁਆਰਾ ਸਾਹਿਬ ਜਾਂ ਮੰਦਿਰ ਵਿਖੇ ਮੱਥਾ ਟੇਕਦੇ ਨੇ ਕਿ ਪਰਮਾਤਮਾ ਵਿਆਹ ਵਾਲੇ ਮੁੰਡੇ ਕੁੜੀ ਨੂੰ ਲੰਮੀਆਂ ਉਮਰਾਂ ਬਖਸ਼ੀਂ, ਤੰਦਰੁਸਤੀਆਂ ਬਖਸ਼ੀਂ। ਉਸ ਤੋਂ ਬਾਅਦ ਬਰਾਤ ਰਵਾਨਗੀ ਹੁੰਦੀ ਹੈ। ਤੁਹਾਨੂੰ ਪਤਾ ਹੀ ਹੈ ਕਿ 25-30 ਸਾਲ ਪਹਿਲਾਂ ਮਾਰੂਤੀ ਕਾਰ ਦੀ 800 ਸੀਸੀ ਦੀ ਬਹੁਤ ਚੜ੍ਹਾਈ ਸੀ। ਮਾਰੂਤੀ ਕਾਰ ਨੂੰ ਫੁੱਲਾਂ ਨਾਲ ਸਜਾ ਕੇ ਲੜਕੀ ਵਾਲਿਆਂ ਦੇ ਬਰਾਤ ਜਾਂਦੀ ਸੀ। ਉਸ ਵੇਲੇ ਮਾਰੂਤੀ ਕਾਰ, ਪਿਕਅਪ ਗੱਡੀਆਂ, ਮਾਰਸ਼ਲ ਕਹਿ ਦਿੰਦੇ ਸੀ ਜਾਂ ਬਲੈਰੋ ਕਹਿ ਦਿੰਦੇ ਸੀ, ਉਹ ਗੱਡੀਆਂ 'ਤੇ ਪੂਰੀ ਬਰਾਤ ਦੀ ਚੜ੍ਹਾਈ ਹੁੰਦੀ ਸੀ। ਨਾਲ ਹੀ ਖੁੱਲ੍ਹੀ ਬਾਡੀ ਵਾਲੀਆਂ ਤਰਪਾਲ ਵਾਲੀਆਂ ਜੀਪਾਂ, ਜ਼ਿਆਦਾ ਉਦੋਂ ਮਾਰਸ਼ਲ ਗੱਡੀਆਂ ਦੀ ਚੜ੍ਹਾਈ ਸੀ ਪੂਰੀ। ਹਰ ਇੱਕ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਮਾਰੂਤੀ ਕਾਰ, ਮਾਰਸ਼ਲ ਜੀਪਾਂ ਵੱਧ ਹੁੰਦੀਆਂ ਸੀ ਅਤੇ ਬਰਾਤ ਵੀ ਉਦੋਂ 100, 150, 200 ਬੰਦਾ ਹੁੰਦੀ ਸੀ। ਇਹ ਵੱਡੀ ਗੱਲ ਬ੍ਰਾਹਮਣਾਂ ਦੀ ਬਰਾਤ ਦੀ ਇਹ ਸੀ ਵੀ ਇਹਨਾਂ ਦੀਆਂ ਜੋ ਆਪਣੇ ਆਨੰਦ ਕਾਰਜ ਗੁਰੂ ਘਰ ਹੁੰਦੇ ਨੇ, ਲਾਵਾਂ ਘਰੇ ਹੁੰਦੀਆਂ ਨੇ। ਇਹਨਾਂ ਦੇ ਨਿਰੰਕਾਰੀ ਭਵਨ ਦੇ ਵਿੱਚ ਜੈਮਾਲਾ ਹੋਈ ਸੀ ਅਤੇ ਉੱਥੇ ਹੀ ਬਾਬਾ ਜੀ ਨੇ ਪ੍ਰਵਚਨ ਕਰਕੇ ਜੋੜੀ ਨੂੰ ਅਸ਼ੀਰਵਾਦ ਦਿੱਤਾ ਸੀ। ਅਤੇ ਜਾਂਦੇ ਹੋਏ ਸਾਡੇ ਇਤਿਹਾਸਕ ਸਥਾਨ ਹੈ, ਬਹੁਤ ਹੀ ਪੁਰਾਣਾ, 500 ਸਾਲ, 500-700 ਸਾਲ ਪੁਰਾਣਾ ਮੱਠ ਹੈ, ਜਿਹਨੂੰ ਬਾਬਾ ਮਠ ਜੀ ਕਿਹਾ ਜਾਂਦਾ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਬਾਬਾ ਮਠ ਜੀ ਦੀ ਸਮਾਧੀ ਸਥਲ ਦੇ। ਤਾਂ ਕਿਸੇ ਦੇ ਵੀ ਭਾਈਚਾਰੇ ਦੇ, ਕਿਸੇ ਵੀ ਧਰਮ ਦੇ ਭਾਈਚਾਰੇ ਦੇ ਵਿਆਹ ਹੋਣਾ ਤਾਂ ਸਭ ਤੋਂ ਪਹਿਲਾਂ ਉਹ ਬਾਬਾ ਮਠ ਇਤਿਹਾਸਕ ਸਥਾਨ ਨਤਮਸਤਕ ਹੋ ਕੇ ਚੜ੍ਹਦੀ ਕਲਾ ਤੇ ਤੰਦਰੁਸਤੀ ਲਈ ਮੱਥਾ ਜ਼ਰੂਰ ਟੇਕ ਕੇ ਜਾਂਦੇ ਸੀ। ਉਹ ਚਾਹੇ ਹਿੰਦੂ ਧਰਮ ਦੇ ਵਿੱਚ ਹੋਵੇ, ਚਾਹੇ ਸਿੱਖ ਧਰਮ ਦੇ ਵਿੱਚ ਹੋਵੇ, ਕਹਿਣ ਦਾ ਮਤਲਬ ਕੀ ਹੈ, ਹਰ ਪਰਿਵਾਰ ਇਤਿਹਾਸਕ ਸਥਾਨ ਬਾਬਾ ਮਠ ਵਿਖੇ ਜ਼ਰੂਰ ਨਤਮਸਤਕ ਹੋ ਕੇ ਮੱਥਾ ਟੇਕਦੇ ਸੀ। ਤਾਂ ਉਦੋਂ ਆ ਫੋਟੋਗ੍ਰਾਫਰ ਵੱਲੋਂ ਬੜਾ ਰਿਵਾਜ ਸੀ, ਸ਼ੀਸ਼ਾ ਲਾ ਕੇ ਦੋ ਦੋ ਤਿੰਨ ਤਿੰਨ ਗੱਡੀਆਂ ਜਾਂਦੀਆਂ ਦਿਖਾ ਦਿੰਦੇ ਸੀ ਕੈਮਰੇ ਨਾਲ। ਹੁਣ ਤਾਂ ਹਾਈਟੈਕ ਕੈਮਰੇ ਆ ਗਏ, DSLR, 4K ਕੈਮਰੇ ਚੱਲ ਪਏ। ਤੇ ਬਰਾਤ ਜਦੋਂ ਰਸਤੇ 'ਚ ਜਾਂਦੀ ਸੀ, ਆ ਤੁਹਾਨੂੰ ਦਿਖਾਉਂਦੇ ਹਾਂ ਪੋਜ, ਪੋਜ ਲਾ ਦਿੰਦੇ ਸੀ ਇਸ ਤਰ੍ਹਾਂ ਹੀ ਮੁੰਡੇ ਕੁੜੀ ਦੇ। ਬਰਾਤ ਪਹੁੰਚ ਗਈ। ਢੋਲ ਵਾਲੇ ਦੀ ਬੜੀ ਚੜ੍ਹਾਈ ਸੀ। ਸਾਡੇ ਤਪੇ ਜੀਆ ਢੋਲ ਵਾਲਾ ਹੁੰਦਾ ਸੀ, ਬੜੀ ਚੜ੍ਹਾਈ ਸੀ। ਹਰ ਇੱਕ ਵਿਆਹ ਦੇ ਵਿੱਚ ਜੀਆ ਢੋਲ ਵਾਲਾ ਹੀ ਹੁੰਦਾ ਸੀ। ਤੇ ਬਰਾਤ ਉੱਥੇ ਲੜਕੀ ਵਾਲਿਆਂ ਦੇ ਪਹੁੰਚ ਗਈ। ਧਰਮਸ਼ਾਲਾ ਦੇ ਵਿੱਚ ਬਰਾਤ ਨੂੰ ਠਹਿਰਾਇਆ ਗਿਆ। ਕੋਲਡ ਡਰਿੰਕ ਦਿੱਤੇ ਜਾਂਦੇ ਸੀ ਸਭ ਤੋਂ ਪਹਿਲਾਂ। ਤੇ ਹੁਣ ਅੱਜ ਕੱਲ੍ਹ ਤਾਂ ਵੱਡੀਆਂ ਕੋਕ ਦੀਆਂ 2-2 ਲੀਟਰ ਦੀਆਂ ਬੋਤਲਾਂ ਆ ਗਈਆਂ। ਉਹ ਤਾਂ ਕੱਲੀ ਕੱਲੀ ਬੋਤਲ ਹੀ ਬਰਾਤੀਆਂ ਨੂੰ ਫੜਾ ਦਿੰਦੇ ਸੀਗੇ। ਆਹ ਕੁਲਵੰਤ ਸਿੰਘ ਬੋਗਾ ਪ੍ਰਧਾਨ, ਹਰਦੀਪ ਘੁਣਸ, ਇਹ ਵੀ ਸਾਰੇ ਬਰਾਤ ਦੇ ਵਿੱਚ ਸ਼ਾਮਲ ਸੀਗੇ। ਤਾਂ ਉਸ ਤੋਂ ਬਾਅਦ ਮਿਲਣੀ ਦੀ ਰਸਮ ਕਰਕੇ ਤੇ ਲੜਕੀ ਵਾਲਿਆਂ ਵੱਲੋਂ ਲੜਕੀਆਂ ਰੀਬਨ ਕਟਾਈ ਦੀ ਰਸਮ ਕਰਦੀਆਂ ਸਨ। ਵੱਡੀ ਗੱਲ ਇਹ ਹੈ ਵੀ ਉਦੋਂ ਖਰਚੇ ਕੋਈ ਬਾਹਲੇ ਨਹੀਂ ਸੀ ਹੁੰਦੇ। ਆ ਮਦਨ ਲਾਲ ਮਾਸਟਰ ਜੀ ਬੈਠੇ ਨੇ, ਇਹ ਵੀ ਬਰਾਤ ਦੇ ਵਿੱਚ ਸ਼ਾਮਲ ਸੀਗੇ। ਕਹਿਣ ਦਾ ਮਤਲਬ ਸ਼ਹਿਰ ਦੀ ਕਰੀਮ ਹੀ ਇਸ ਬਰਾਤ ਦੇ ਵਿੱਚ ਸ਼ਾਮਲ ਸੀ। ਆ ਜੱਜ ਸੁਭਾਸ਼ ਕੁਮਾਰ ਜੱਜ, ਸੁਰੇਸ਼ ਕੁਮਾਰ ਚੰਦੇਲ, ਗਿਰੀਰਾਜ ਸ਼ਰਮਾ, ਜਸਪਾਲ ਗੋਲਡੀ, ਇਹ ਸਾਰੇ ਬਰਾਤੀ ਸੀ ਉਦੋਂ। ਰੀਬਨ ਦੀ ਰਸਮ ਅਦਾ ਕਰਕੇ ਬਰਾਤ ਨੂੰ ਚਾਹ ਪਿਆਈ ਜਾਂਦੀ ਸੀ। ਆ ਜੀਆ ਢੋਲ ਵਾਲਾ, ਉਦੋਂ ਹਰ ਇੱਕ ਵਿਆਹ ਦੇ ਵਿੱਚ ਜੀਆ ਢੋਲ ਵਾਲਾ ਹੀ ਹੁੰਦਾ ਸੀ ਮਸ਼ਹੂਰ। ਤਾਂ ਬਰਾਤ ਹੁਣ ਲੜਕੀ ਵਾਲਿਆਂ ਦੇ ਘਰ ਜਾ ਰਹੀ ਹੈ। ਰੀਬਨ ਦੀ ਰਸਮ ਤੋਂ ਬਾਅਦ ਚਾਹ ਪਾਣੀ ਦਾ ਪ੍ਰੋਗਰਾਮ ਹੋਵੇਗਾ।